Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਠ ਵੱਜਣ 'ਚ ਦਸ ਮਿੰਟ ਰਹਿ ਗਏ ਆ ਤੇ ਆਪਣੇ ਆਹ ਡੱਬੇ ਪੈਕ ਪਏ ਆ ਲਿਫਾਫੇ 'ਚ, ਇੱਕ 'ਚ ਸਬਜ਼ੀ, ਇੱਕ 'ਚ ਰੋਟੀ, ਤੇ ਜਵਾਕਾਂ ਦੀ ਤਿਆਰੀ ਹੋਈ ਜਾਂਦੀ ਸਕੂਲ ਦੀ। ਤੇ ਆਹ ਜਵਾਕ ਵੀ ਖੇਡੀ ਜਾਂਦਾ ਪੂਰਾ ਆਵੇ। ਕਿਉਂ? ਹੈਲੋ ਓਏ। ਤੇ ਬਸ ਚੱਲਦੇ ਹਾਂ ਹੋਰ ਅੱਧੇ ਘੰਟੇ ਤੱਕ ਕੰਮ ਨੂੰ, ਤੇ ਬਾਕੀ ਉੱਥੋਂ ਦਾ ਬਣਾਵਾਂਗੇ ਵਲੌਗ। ਅੱਜ ਸ਼ਾਇਦ ਪਰਾਲੀ ਪਰੂਲੀ ਚੱਕ ਕੇ ਜਾਣੀ ਆ ਤੇ ਦੇਖਦੇ ਆ ਬਾਕੀ ਕੀ ਕੰਮ ਕਾਰ ਹੁੰਦਾ। ਬਾਕੀ ਦੇਖਿਓ ਸਾਰਾ ਵਲੌਗ ਦੇ ਵਿੱਚ ਹੀ, ਤੇ ਕਰਦੇ ਆ ਵਲੌਗ ਨੂੰ ਕੰਟੀਨਿਊ, ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਪਹਿਲਾਂ ਤੁਹਾਨੂੰ ਛੱਡ ਕੇ ਆਵਾਂ। ਆ ਲੈ।
ਪਾਪਾ ਫੜੀ।
ਇੱਕ ਮਿੰਟ, ਇੱਕ ਮਿੰਟ ਜਾ।
ਇੱਥੇ ਫੜ ਲਾ।
ਚਲੀਏ, ਆ ਜਾਓ, ਆ ਜਾਓ, ਆ ਜਾਓ। ਧੁੱਪ ਨਿਕਲ ਆਈ।
ਉਹਦੇ ਕੜੀ।
ਲੈ ਵੀ ਬਹੁਤ ਸੋਹਣੀ ਧੁੱਪ ਨਿਕਲ ਆਈ ਐ ਤੇ ਜਵਾਕਾਂ ਨੂੰ ਆਇਆ ਛੱਡਣ। ਆ ਇੱਕ ਮਿੰਟ, ਸੱਟ ਇਹਨੂੰ, ਸੱਟ ਦੇ, ਸੱਟ, ਸੱਟ ਛੇਤੀ, ਸੱਟ, ਸੱਟ।
ਆ ਦੇਖੋ।
ਸੱਟ ਦੇ ਛੇਤੀ, ਇਹ ਤਾਂ ਸੱਟ ਦੇ, ਸੱਟ ਦੇ, ਸੱਟ ਦੇ, ਸੱਟ।
ਹਾਂ।
ਉਹ ਸੱਟ ਇਹਨਾਂ ਨੂੰ। ਹਾਂ, ਉਹ ਬੱਗੀ ਆ ਗਈ ਪਰੇ। ਚਲੋ ਜਾਓ ਸਕੂਲ। ਇਹਨਾਂ ਨੂੰ ਛੱਡ ਕੇ ਤੇ ਫਿਰ ਚੱਲਦੇ ਆ। ਕੱਲ ਪਰਾਲੀ ਪਰੂਲੀ ਲੈ ਕੇ ਆਉਣੀ ਹੈ, ਅ, ਮਤਲਬ ਪਰਾਲੀ ਢੋਣੀ ਤਾਂ ਇੱਥੋਂ ਹੀ ਜਾਣਾ, ਤੇ ਉਹਨਾਂ ਕਿਹਾ ਸੀ ਥੋੜ੍ਹਾ ਲੇਟ ਆਇਓ ਕਿਉਂਕਿ ਉੱਧਰੋਂ ਟਰਾਲੀਆਂ ਲੈ ਕੇ ਆਉਣਗੇ ਤੇ ਇੱਧਰ ਸਾਡੇ ਏਰੀਏ 'ਚ ਹੀ, ਤੇ ਇੱਥੋਂ ਫਿਰ ਨਾਲ ਜੁੜ ਜਾਵਾਂਗੇ ਕੰਮ ਤੇ। ਅੱਠ ਵੱਜ ਕੇ ਵੀਹ ਮਿੰਟ ਦਾ ਹੁਣ ਟਾਈਮ ਹੋ ਚੁੱਕਿਆ। ਲੈ ਵੀ ਮਿੱਤਰੋ, ਇਹਨਾਂ ਨੂੰ ਚੜ੍ਹਾ ਤਾ ਸਕੂਲ ਵਾਲੀ ਬੱਗੀ ਹੋਵੇ ਤੇ ਆਪਾਂ ਚੱਲੀਏ। ਬਸ ਹੁਣ ਕੈਲੇ ਵਾਲਿਆਂ ਨੂੰ ਮੈਂ ਫੋਨ ਕਰਦਾ ਵੀ ਆ ਜਾਓ, ਠੀਕ ਹੈ। ਤੇ ਸਵੇਰ ਵਾਲੇ ਮੌਸਮ ਦਾ ਆ ਆਨੰਦ ਨਾ ਜਿਹੜਾ।
ਇਹ ਲੈ ਕੇ ਫੇਰ।
ਲੈ ਵੀ ਚੱਲੇ ਅਸੀਂ ਪਰਾਲੀ ਵਾਲੇ ਪਾਸੇ ਨੂੰ, ਕਿਸ਼ਨਪੁਰੇ ਏਰੀਏ 'ਚ ਆ ਗਏ ਹਾਂ। ਕਿਸ਼ਨਪੁਰੇ ਦੇ ਕੋਲ ਜਿਹੜੀ ਨਹਿਰ ਆ ਇੱਧਰ, ਤੇ ਉਸ ਸਾਈਡ ਨੂੰ ਚੱਲੇ ਆ ਪਰਾਲੀ ਵਾਲੇ ਪਾਸੇ। ਮਗਰ ਟਰੈਕਟਰ ਆਉਂਦਾ ਵਾ ਤੇ ਸ਼ਾਨਦਾਰ ਆਲੂ ਖੜੇ ਆ ਹਾਵੇ। ਘੈਂਟ। ਆਲੂਆਂ ਵਾਸਤੇ ਹੀ ਪਰਾਲੀ ਲੈਣ ਵੀ ਚੱਲੇ ਆ ਅਸੀਂ।
ਉਹ ਹੁੰਦੇ ਉੱਗੇ ਹੀ ਨਹੀਂ ਸੱਤੇ ਨਜ਼ਾਰੇ।
ਆਹ ਪਾਣੀ ਜ਼ਿਆਦਾ ਪੈ ਗਿਆ ਉਹ।
ਹਾਂ, ਆਹ ਗੋਭੀ ਵੀ ਹੈ, ਕਿੰਨੀ ਘੈਂਟ ਖਿਲ ਗਈ।
ਹੂੰ।
ਵਾਧੂ ਹਨਾ।
ਖੜ ਜਾ।
ਲੈ ਵੀ ਮਿੱਤਰ ਭਰਾ, ਮਿੱਤਰ ਪਿਆਰਿਓ, ਪਹੁੰਚ ਗਏ ਆ ਪਰਾਲੀ ਕੋਲ, ਜਿੱਥੋਂ ਪਰਾਲੀ ਅਸੀਂ ਲੋਡ ਕਰਨੀ।
ਪਰਾਲੀ ਕੋਲ।
ਵੈਸੇ ਉੱਤੋਂ ਦੀ ਆ ਕੇ ਦੁਬਾਰਾ ਪਿੱਛੇ ਦੀ ਘੁੰਮ ਕੇ ਆਏ ਆ, ਪਹਿਲਾਂ ਸਾਨੂੰ ਪਤਾ ਨਹੀਂ ਸੀ। ਤੇ ਆਵੇ ਆ ਪਈ ਹੈ ਪਰਾਲੀ ਤੇ ਉਹ ਆ ਗਿਆ ਟਰੈਕਟਰ।
ਸਾਨੂੰ ਤਾਂ ਲੱਤ
ਪਰਾਲੀ ਹੈਗੀ ਵਾਵਾ।
ਪਰਾਲੀ ਪਈ
ਲੈ ਵੀ ਮਿੱਤਰੋ,
ਹੁਣ ਨਹੀਂ ਮੁੱਕਦੀ।
ਕਰ ਦਿਓ ਲੋਡ। ਇੱਕ ਜਣਾ ਵਿੱਚ ਖੜ ਜਾਓ।
ਰੋਟੀਆਂ ਲਾ ਲਾ ਜਾਂ ਝੋਲੇ ਲਾ ਲਿਆ। ਇਹ ਕਹਿੰਦਾ ਮੈਂ ਮੁੜਨਾ,
ਜਾ ਲੈ ਰੋਟੀਆਂ ਲੈ ਆ, ਖਾਈਏ ਨਾਲੇ।
ਇਹਦਾ ਸਰੀਰ ਨਹੀਂ ਸੈੱਟ ਕਹਿੰਦਾ। ਫਿਰ ਤੈਨੂੰ ਫੋਨ ਲਾਵਾਂਗੇ ਜੇ।
ਇਹ ਸਰੀਰ ਪੈਗ ਪੁੱਗ, ਉਹ ਦੋ ਦਿਨ ਹੋ ਗਏ ਪੈਗ ਪੁੱਗ ਲੱਗੇ ਆ ਨਾਲੇ, ਸਰੀਰ ਕੀ ਸੈੱਟ। ਵਿਆਹ ਤੇ ਰਿਹਾ ਮੁੰਡਾ ਤਾਂ ਕਰਕੇ। ਚਲੋ ਵੇਖੀਏ। ਆਹ ਪਰਾਲੀ ਇੰਨੀ ਵਿੱਚੋਂ ਤਾਂ ਖਾਲੀ ਹੋਏ, ਓਹ ਕਤੀਰਾ ਜਿਹਾ। ਹੂੰ, ਚਲੋ ਕਰ ਦਿੰਦੇ ਆ ਲੋਡ, ਸਹੀ ਆ।
ਉਹ ਸੀਗੀ ਪਰਾਲੀ।
ਲੈ ਵੀ ਸ਼ੁਰੂ ਹੋ ਚੁੱਕਿਆ ਕੰਮ ਪਰਾਲੀ ਵਾਲਾ, ਆ ਜੋੜਨ ਲੱਗ ਗਏ। ਠੀਕ ਹੈ, ਤਰਵਾ ਭਰਿਆ ਗਿਆ ਟਰਾਲਾ ਤੇ ਇੱਕ ਬਾਈ ਹੋਣੀ ਆਇਆ ਭਰਨ, ਉਹ ਉਹ ਭਰ ਭਰ ਕੇ ਲੈ ਜਾਣਗੇ ਤੇ ਆਪਣਾ ਫੁੱਲ ਹੋ ਗਿਆ ਪੂਰਾ ਜਿੰਨਾ ਭਰਨਾ ਸੀ। ਤੇ ਚੱਲਦੇ ਆ ਹੁਣ। ਠੀਕ ਹੈ, ਅਸੀਂ ਤਾਂ ਕਿਹਾ ਵੀ ਦੋ ਲਿਜਾਵਾਂਗੇ, ਪਰ ਨਹੀਂ, ਇੱਕ ਉਹਨਾਂ ਵੀ ਲਿਜਾਣਾ ਸੀ ਬਾਈ।
ਓ ਇੱਧਰ ਦਿਖਾ, ਇੱਧਰ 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 ਪਲਾਰੀ ਲੱਦੇ ਗਈ ਬਾਈ।
ਟਰਾਲੇ ਦਾ ਦੋ ਲਿਆਉਣ ਦਾ ਇਰਾਦਾ ਸੀ, ਪਰ ਨਹੀਂ। ਕੀ ਹੁੰਦਾ ਤੈਨੂੰ?
ਪਲਾਰੀ ਲੱਦੇ। ਓਏ ਖੋੜ ਤੂੰ ਧੂੰਆਂ ਨਿਕਲਦਾ ਸੱਚੀ। ਪਰੇ ਨੂੰ ਪਰੇ ਨੂੰ ਪਰੇ ਨੂੰ। ਬ੍ਰੇਕ ਤੇ ਮੋੜ ਲਾ, ਬ੍ਰੇਕ ਤੇ। ਮੁੜੇ ਆਉਣਾ, ਮੁੜੇ ਆਉਣਾ ਟਰੈਕਟਰ ਤਾਂ। ਹੁਣ ਚੱਲ ਚੱਲ, ਖੱਟ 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 ਖੱਟ। ਕੀ ਟਾਈਮ ਹੋ ਗਿਆ?
ਵੇਖਦਾ। ਲੈ ਵੀ ਮਿੱਤਰੋ, ਅਸੀਂ ਆ ਗਏ ਹਾਂ ਆਪਣੇ ਖੇਤ ਲੈ ਕੇ ਪਰਾਲੀ, ਪਹੁੰਚ ਗਏ ਆ। ਆ ਪਿਆ ਪਹਿਲਾਂ ਵਾਲਾ ਜਿੱਥੇ ਪਰਾਲੀ ਪਹਿਲਾਂ ਰੱਖੀ ਹੋਈ ਆਪਣੀ, ਤੇ ਆ ਜਾਂਦਾ ਕੈਲਾ, ਕੈਲਾ ਬਾਈ।
ਇੱਥੇ ਨਹੀਂ ਟਰਾਲੀ ਨਹੀਂ ਵੜਨੀ ਵਿੱਚ, ਸਹੀ ਗੱਲ ਆ।
ਨਹੀਂ ਵੜਨੀ ਟਰਾਲੀ।
ਵਾਰ ਜਾਂਦੇ ਤੇਰੀ।
ਚਾਚਾ ਵੜ ਜੂ।
ਵਰ ਜੂਗਾ, ਵਰ ਜੂਗਾ ਚਾਚਾ, ਵਰ ਜੂ
ਨੇੜੇ ਚਲੀ ਜਾਣੀ, ਜਾਣੀ ਨਹੀਂ।
ਚਾਚਾ, ਵਰ ਜੂ।
ਮੂਹਰੇ ਜਾ ਕੇ ਦੱਸੋ ਮੈਨੂੰ ਜਾ।
ਰੁਕ ਜਾ ਫਿਰ, ਰੁਕ ਜੀ, ਰੁਕ ਜੀ। ਓਏ ਮੈਂ ਰੁਕ ਕਹੀ ਜਾਂਦਾ, ਰੁਕ ਜੀ, ਆ ਜਾ। ਲੈ ਵੀ ਮਿੱਤਰੋ, ਆ ਗਈ ਟਰਾਲੀ। ਆ ਇੱਥੇ ਜੋੜਨੀ ਆ। ਉੱਚਾ ਤਾਂ ਵਧੀਆ ਕੱਢ ਲੈਂਦਾ ਸੀ ਬਾਅਦ ਚ ਤਾਂ। ਬਾਅਦ ਚ ਜਦੋਂ ਬਾਈ ਆ ਗਏ ਨਾ ਲੱਦਣ ਟਰਾਲੀ, ਅਸੀਂ ਪਹਿਲਾਂ ਬੰਦ ਕਰਨ ਲੱਗੇ ਸੀ ਵੀ ਚੱਲ ਦੂਜੇ ਗੇੜੇ ਦੇਖਾਂਗੇ, ਲਿਜਾਵਾਂਗੇ। ਉਹ ਜਦੋਂ ਬਾਈ ਆ ਗਏ, ਉਹਨਾਂ ਦਾ ਟਰਾਲਾ ਵੱਡਾ ਦੇਖ ਕੇ ਅਸੀਂ ਹੋਰ ਲੱਦ ਲਈ ਉੱਤੇ। ਓਏ ਬੈਕ ਬੈਕ ਕਰ, ਬੈਕ ਮਾੜਾ ਆ, ਬੈਕ ਆਉਣ ਦੇ ਮਾੜਾ ਆ। ਬਸ ਬਸ। ਲੈ ਵੀ ਮਿੱਤਰੋ, ਗੱਲਬਾਤ ਇਦਾਂ ਦੀ ਹੈ ਵੀ ਟਰਾਲੀ ਜਿਹੜੀ ਆ ਲਾਈ ਜਾਂਦੇ ਆ। ਕਾਫੀ ਮਾਲ ਪਾ ਕੇ ਲੈ ਆ, ਮਸਾਂ ਹੀ ਲਾਉਣੀ ਪੈਂਦੀ ਆ। ਤਕਰੀਬਨ ਘੱਟੋ ਘੱਟ ਚਾਰ ਵੱਜ ਚੁੱਕਿਆ ਤੇ ਇੰਨੀ ਕੁ ਟਰਾਲੀ ਰਹਿ ਗਈ ਲਾਉਂਦਿਆਂ ਲਾਉਂਦਿਆਂ ਨੂੰ। ਉੱਤੇ ਦੇਖ ਲਓ, ਆਹ ਉੱਤੇ ਲਾਤੀਆਂ ਟਾਂਕਾਂ, ਉੱਥੋਂ ਸ਼ੁਰੂ ਕੀਤੀ ਸੀ, ਉੱਥੋਂ ਥੱਲੋਂ ਲੈ ਆਇਆ। ਆਹ ਉੱਤੇ ਕੋਈ ਪਹਿਲਾਂ ਲੱਗੀ ਸੀ, ਕੋਈ ਇੱਧਰ ਲਾਤੀ ਆ। ਟਰੈਕਟਰ ਵੈਸੇ ਮਸਾਂ ਉੱਧਰੋਂ ਦੀ ਮੋੜ ਕੇ ਲਿਆਂਦਾ ਤੇ ਬੰਦੇ ਲੱਗੇ। ਆਹੀ ਰਹਿ ਗਈ ਬਸ ਇੰਨੀ ਕੁ। ਠੀਕ ਹੈ ਜੀ। ਤੇ ਆਲੂ ਵੇਖੋ ਕਿੰਨੇ ਵਧੀਆ ਦੀਂਦੇ ਆ ਸਾਰੇ ਆਲੂ,
ਹਾਂ ਲਾਡੋ, ਕਰਦਾ ਕੁਛ ਨੀ, ਬੁੜੇ ਨੂੰ ਗੇੜੇ ਹੀ ਦੇਈ ਜਾਂਦਾ।
ਸਾਰੇ ਆਲੂ ਜਿਹੜੇ ਨਾ ਇਹ ਆਪਾਂ ਸਾਂਭ ਰਹੇ ਐਤਕੀ।
ਉਹਦੇ ਵਾਂਗੂ ਇਹ ਵੱਜਦਾ ਫਿਰਦਾ ਰਹਿੰਦਾ ਐਵੇਂ ਪਾਟੇ ਵਾਸ ਵਾਂਗੂ।
ਠੀਕ ਹੈ। ਇੱਥੇ ਹੈਗੇ ਚੌਦਾਂ ਕਿੱਲੇ ਇੱਥੇ ਆ,
ਕਣਕ ਬੀਜ ਕੇ।
ਛੋਟਾ ਹਜੇ ਕੀ ਰਹਿੰਦਾ ਵਟਾਂ ਸਪਰੇਅ ਨਹੀਂ ਕਰਦੇ।
ਉਦੋਂ ਅੱਗੇ ਹੈਗੇ ਆ ਸਤਾਰਾਂ, ਫਿਰ ਉਦੋਂ ਇੱਧਰ ਆ ਗਏ ਆ ਗਿਆਰਾਂ, ਫਿਰ ਉਦੋਂ ਅੱਗੇ ਆ ਗਏ ਚੌਦਾਂ, ਫਿਰ ਇੱਕ ਪਾਸੇ ਆ ਗਏ ਅੱਠ, ਅੱਠ ਨਹੀਂ
ਹਜੇ ਫੇਰ ਕਣਕ ਬੀਜਣੀ।
ਛੇ ਤੇ ਦੋ ਕਿੱਲੇ ਕਣਕ ਆ ਬਸ। ਸੱਤਰ ਸੱਤਰਾਂ ਦੇ ਵਿੱਚ ਦੋ ਕਿੱਲੇ ਸਿਰਫ ਕਣਕ ਦੇ ਆ, ਬਾਕੀ ਆਲੂ ਹੀ ਆ ਸਾਰੇ।
ਹੁਣ ਓਏ ਸੱਤੂ, ਗੱਗੂ ਨੂੰ ਤਾਂ ਘੱਲ ਕੋ ਲੰਬੂ ਤੋਂ ਪੈਸੇ ਲਿਆ ਸਪਰੇਅ ਵਾਲੇ ਫੜ।